ਜੇ ਭਗਵੰਤ ਮਾਨ ਨੇ ਅਕਾਲ ਤਖਤ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਅਪਮਾਨ ਕੀਤਾ, ਪਰ ਤੂੰ ਕੀ ਕੀਤਾ? ਤੂੰ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਹੀ ਬੇਇੱਜ਼ਤੀ ਕੀਤੀ ਹੈ। ਭਗਵੰਤ ਮਾਨ ਨੇ ਇੱਕ ਜਥੇਦਾਰ ਦੀ ਤੋਹੀਨ ਕੀਤੀ ਹੈ, ਤੂੰ ਤਾਂ ਤਿੰਨ ਤਿੰਨ ਜਥੇਦਾਰਾਂ ਦੀ, ਤਖਤਾਂ ਦੇ ਤਿੰਨ ਤਿੰਨ ਜਥੇਦਾਰਾਂ ਦੀ ਤੋਹੀਨ ਕੀਤੀ ਹੈ। ਤੂੰ ਹੁਣ ਵੀ ਕਰ ਰਿਹਾ ਹੈ, ਕਿਸੇ ਦੀ ਬਦਲੀ ਕਰ ਦਿੰਦਾ, ਕਿਸੇ ਨੂੰ ਜਬਰੀ ਛੁੱਟੀ ਤੇ ਭੇਜ ਦਿੰਦਾ। ਸੁਖਬੀਰ ਸਿੰਘ, ਇਹ ਤੁਹਾਡਾ ਖਾਨਦਾਨੀ ਪੇਸ਼ਾ ਹੈ, ਤੁਹਾਡੇ ਖੂਨ ਚ ਇਹ ਜਥੇਦਾਰਾਂ ਦੀ ਤੋਹੀਨ ਕਰਨੀ, ਬੇਇੱਜ਼ਤੀ ਕਰਨੀ, ਅਕਾਲ ਤਖਤ ਸਾਹਿਬ ਦਾ ਹੁਕਮ ਨਾ ਮੰਨਣਾ। ਇਹਨੇ ਤਾਂ ਇੰਨੇ ਹੀ ਕਿਹਾ ਨਾ ਭਗਵੰਤ ਮਾਨ ਨੇ ਤਾਂ ਵੀ ਸਾਨੂੰ ਉਹ ਮਰਿਆਦਾ ਸਿਖਾਉਂਦੇ ਆ ਜਿਨ੍ਹਾਂ ਨੇ ਆਪ ਮਰਿਆਦਾ ਦੀ ਉਲੰਘਣਾ ਕੀਤੀ ਹੈ। ਤੇ ਤੂੰ, ਤੇਰਾ ਧਾਮੀ, ਤੇਰੀ ਕੋਰ ਕਮੇਟੀ, ਤੇਰੀ ਸ਼ੋਰ ਕਮੇਟੀ ਤੇ ਤੇਰੀ ਅੰਤਰਿਮ ਕਮੇਟੀ ਇਹ ਬੜਾ ਸਤਿਕਾਰ ਕਰਦੀ ਰਹੀ ਹੈ ਜਥੇਦਾਰਾਂ ਦਾ, ਕਦੇ ਲਾਹ ਦਿਓ ਕਦੇ ਹਟਾ ਦਿਓ। ਅਨੇਕਾਂ ਜਥੇਦਾਰਾਂ ਦੀ ਤੇਰੇ ਪਿਓ ਨੇ ਤੋਹੀਨ ਕੀਤੀ ਹੈ, ਤੂੰ ਵੀ ਕੀਤੀ ਹੈ। ਇਹ ਤੁਹਾਡੇ ਖੂਨ 'ਚ ਹੈ ਜਥੇਦਾਰਾਂ ਦੀ ਤੋਹੀਨ ਕਰਨਾ। ਦੁਨੀਆ ਭਰ ਵਿੱਚ ਵਸਦੇ dard e - qaum channel ਦੇ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਦੋਸਤੋ, ਬਾਦਲ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪ ਹੀ ਮੰਨ ਲਿਆ ਕਿ ਉਹ ਕੌਮ ਦੇ ਦੁਸ਼ਮਣ ਹਨ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਸਾਹਮਣੇ ਸੁਖਬੀਰ ਨੇ ਇਹ ਬਿਆਨ ਦਿੱਤਾ ਹੈ ਕਿ ਉਹ ਕੌਮ ਦੇ ਦੁਸ਼ਮਣ ਹਨ। ਗੁਰਦੁਆਰਾ ਸ੍ਰੀ ਸ਼ੀਸ਼ਗੰਜ ਸਾਹਿਬ ਅਨੰਦਪੁਰ ਸਾਹਿਬ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਦੇ ਮੌਕੇ ਤੇ ਹਜ਼ਾਰਾਂ ਸੰਗਤਾਂ ਦੇ ਸਾਹਮਣੇ ਖੁੱਲ੍ਹੇ ਮੰਚ ਤੋਂ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਜਿਹੜਾ ਵੀ ਵਿਅਕਤੀ, ਕੋਈ ਵੀ ਵਿਅਕਤੀ ਜਿਹੜਾ ਜਥੇਦਾਰਾਂ ਦਾ ਸਨਮਾਨ ਨਹੀਂ ਕਰਦਾ, ਉਹਨਾਂ ਦੀ ਤੋਹੀਨ ਕਰਦਾ ਹੈ, ਉਹ ਪੂਰੀ ਕੌਮ ਦਾ ਦੁਸ਼ਮਣ ਹੈ। ਇਸੇ ਸਟੇਜ ਤੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਸੁਖਬੀਰ ਬਾਦਲ ਨੂੰ ਸਨਮਾਨਿਤ ਵੀ ਕੀਤਾ ਤੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਉਹ ਵੀ ਉੱਥੇ ਮੌਜੂਦ ਸੀ। ਧਾਮੀ ਨੂੰ ਸਾਡੇ ਚੈਨਲ ਵੱਲੋਂ ਕਿੰਨੇ ਵਾਰ ਸੁਖਬੀਰ ਬਾਦਲ ਦਾ ਗੋਲਾ ਐਲਾਨ ਕੀਤਾ ਗਿਆ ਹੈ। ਅੱਜ ਹਰਜਿੰਦਰ ਸਿੰਘ ਧਾਮੀ ਨੇ ਖੁਦ ਕਬੂਲ ਕੀਤਾ ਹੈ ਕਿ ਉਹ ਵਾਕਿਆ ਹੀ ਸੁਖਬੀਰ ਬਾਦਲ ਦਾ ਵਫਾਦਾਰ ਗੋਲਾ ਹੈ। ਸ਼ਰੇਆਮ ਕਿਹਾ, ਉਹਦਾ ਬਿਆਨ ਪੜ੍ਹ ਕੇ ਸੁਣ ਲਓ। ਭਾਵੇਂ ਸੁਖਬੀਰ ਬਾਦਲ ਨੇ ਇਹ ਜੋ ਸ਼ਬਦ ਵਰਤੇ ਹੈ ਕਿ ਜਿਹੜਾ ਕੋਈ ਵੀ ਵਿਅਕਤੀ ਜਥੇਦਾਰਾਂ ਦਾ ਸਨਮਾਨ ਨਹੀਂ ਕਰਦਾ, ਉਹ ਪੂਰੀ ਕੌਮ ਦਾ ਦੁਸ਼ਮਣ ਹੈ। ਸੁਖਬੀਰ ਇਹ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ ਸੀ, ਕਿਉਂਕਿ ਭਗਵੰਤ ਮਾਨ ਨੇ ਕੁਝ ਦਿਨ ਪਹਿਲਾਂ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਬਾਰੇ ਕਿਹਾ ਸੀ ਕਿ ਜਿਸ ਵਿਅਕਤੀ ਨੇ ਆਪ ਹੀ ਮਰਿਆਦਾ ਦੀ ਉਲੰਘਣਾ ਕੀਤੀ ਹੋਵੇ, ਉਹ ਵਿਅਕਤੀ ਸਾਨੂੰ ਮਰਿਆਦਾ ਸਿਖਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਇਹ ਠੀਕ ਹੈ ਕਿ ਜੋ ਭਗਵੰਤ ਮਾਨ ਦਾ ਮਤਲਬ ਸੀ ਕਹਿਣ ਦਾ, ਉਹ ਗਿਆਨੀ ਕੁਲਦੀਪ ਸਿੰਘ ਗੜਗੱਜ ਬਾਰੇ ਸੀ। ਉਸਨੇ ਇਹ ਵੀ ਕਿਹਾ ਕਿ ਉਹਨੇ ਮਰਿਆਦਾ ਦੀ ਉਲੰਘਣਾ ਕਰਦੇ ਹੋਏ ਰਾਤ ਦੇ ਦੋ ਵਜੇ ਗੁਰੂ ਗ੍ਰੰਥ ਸਾਹਿਬ ਦੀ ਗੈਰ ਹਾਜ਼ਰੀ ਵਿੱਚ ਜਥੇਦਾਰੀ ਦੀ ਪੱਗ ਲਈ ਸੀ, ਫਿਰ ਦਸਤਾਰਾਂ ਇਕੱਠੀਆਂ, ਫਿਰ ਮਾਨਤਾ ਪ੍ਰਾਪਤ ਕਰਦਾ ਫਿਰਦਾ ਹੈ। ਇਹ ਭਗਵੰਤ ਮਾਨ ਨੇ ਕਿਹਾ। ਖੈਰ, ਭਗਵੰਤ ਮਾਨ ਨੇ ਤਾਂ ਕਿਹਾ ਕਿਹਾ, ਇਹ ਸਾਰੇ ਸੋਸ਼ਲ ਮੀਡੀਆ ਨੇ ਵੀ ਕਿਹਾ, ਇਹ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ gianiraghbirsingh ਨੇ ਵੀ ਕਿਹਾ, ਸੰਤ ਸਮਾਜ ਨੇ ਵੀ ਕਿਹਾ, ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਧੁੰਮੇ ਨੇ ਵੀ ਕਿਹਾ, ਛਿਆਨਵੇਂ ਕਰੋੜੀ ਬਾਬਾ ਬਲਬੀਰ ਸਿੰਘ ਨੇ ਵੀ ਕਿਹਾ, ਹੋਰ ਅਨੇਕਾਂ ਜਥੇਬੰਦੀਆਂ ਨੇ ਕਿਹਾ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਘੋਰ ਉਲੰਘਣਾ ਕੀਤੀ ਹੈ ਜਦੋਂ ਉਸ ਨੇ ਅਨੰਦਪੁਰ ਸਾਹਿਬ ਦੀ ਜਥੇਦਾਰੀ ਦੀ ਦਸਤਾਰ ਲਈ ਹੈ। ਉਹਨੂੰ ਦਸਤਾਰਬੰਦੀ ਵੀ ਨਹੀਂ ਮੰਨਦੇ। ਤੇ ਜੇ ਭਗਵੰਤ ਮਾਨ ਨੇ ਕਹਿਤਾ, ਸੱਚਾਈ ਕਹੀ ਹੈ, ਪਰ ਭਗਵੰਤ ਮਾਨ ਨੂੰ ਨਹੀਂ ਕਹਿਣਾ ਚਾਹੀਦਾ ਸੀ, ਇਹ ਉਹਦੇ ਵਾਸਤੇ ਸ਼ੋਭਾ ਨਹੀਂ ਦਿੰਦਾ, ਨਹੀਂ ਕਹਿਣਾ ਸੀ। ਪਰ ਮੰਨ ਲਈਏ ਕਿ ਸੁਖਬੀਰ ਸਿੰਘ ਬਾਦਲ ਦੇ ਮੂੰਹੋਂ ਸੱਚ ਨਿਕਲਿਆ ਵੀ ਹਾਂ, ਭਗਵੰਤ ਮਾਨ ਨੇ ਗਲਤ ਕੰਮ ਕੀਤਾ ਹੈ, ਇਹ ਪੂਰੀ ਕੌਮ ਦਾ ਦੁਸ਼ਮਣ ਹੈ, ਸੁਖਬੀਰ ਬਾਦਲ ਦੇ ਸ਼ਬਦਾਂ ਵਿੱਚ। ਪਰ ਸੁਖਬੀਰ ਸਿਆਂ, ਜੇ ਭਗਵੰਤ ਮਾਨ ਨੇ ਅਕਾਲ ਤਖਤ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਅਪਮਾਨ ਕੀਤਾ ਹੈ, ਉਹਦਾ ਸਨਮਾਨ ਨਹੀਂ ਕੀਤਾ, ਉਹਦੀ ਤੋਹੀਨ ਕੀਤੀ ਹੈ, ਤੇ ਤੂੰ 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 ਕੀ ਕੀਤਾ ਹੈ? ਉਹਨੇ ਤਾਂ ਬੇਅਦਬੀ ਕੀਤੀ ਹੈ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ, ਜਿਹੜਾ ਕਿ ਕਾਰਜਕਾਰੀ ਜਥੇਦਾਰ ਹੈ, ਜਿਹੜੀ ਕਿ ਨਹੀਂ ਕਰਨੀ ਚਾਹੀਦੀ ਸੀ। ਪਰ ਤੂੰ ਕੀ ਕੀਤਾ ਹੈ? ਤੂੰ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਹੀ ਬੇਇੱਜ਼ਤੀ ਕੀਤੀ ਹੈ।
ਸ਼੍ਰੀ ਅਕਾਲ ਤਖਤ ਸਾਹਿਬ ਦੀ ਹੀ ਬੇਇੱਜ਼ਤੀ ਨਹੀਂ ਕੀਤੀ, ਭਗਵੰਤ ਮਾਨ ਨੇ ਇੱਕ ਜਥੇਦਾਰ ਦੀ ਤੋਹੀਨ ਕੀਤੀ ਹੈ, ਤੂੰ ਤਾਂ ਤਿੰਨ ਤਿੰਨ ਜਥੇਦਾਰਾਂ ਦੀ, ਤਖਤਾਂ ਦੇ ਤਿੰਨ ਤਿੰਨ ਜਥੇਦਾਰਾਂ ਦੀ ਤੋਹੀਨ ਕੀਤੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਗਿਆਨੀ ਰਘਵੀਰ ਸਿੰਘ, ਉਹਦੀ ਤੋਹੀਨ ਕੀਤੀ ਹੈ, ਗਿਆਨੀ ਹਰਪ੍ਰੀਤ ਸਿੰਘ ਦੀ ਤੋਹੀਨ ਕੀਤੀ ਹੈ, ਗਿਆਨੀ ਸੁਲਤਾਨ ਸਿੰਘ ਦੀ ਤੋਹੀਨ ਕੀਤੀ ਹੈ ਤੇ ਹੁਣ ਵੀ ਕਰ ਰਿਹਾ ਤੂੰ, ਹੁਣ ਵੀ ਕਰ ਰਿਹਾ ਹੈ। ਕਿਸੇ ਦੀ ਬਦਲੀ ਕਰ ਦੇਣਾ, ਕਿਸੇ ਨੂੰ ਜਬਰੀ ਛੁੱਟੀ ਤੇ ਭੇਜ ਦੇਣਾ। ਕਰੇ ਵੀ ਕਿਉਂ ਨਾ ਤੂੰ? ਤੇਰਾ ਇਕੱਲੇ ਦਾ ਕਸੂਰ ਕੀ ਹੈ? ਕਿਉਂਕਿ ਇਹ ਤਾਂ ਤੁਹਾਡਾ ਖਾਨਦਾਨੀ ਪੇਸ਼ਾ ਹੈ ਸੁਖਬੀਰ ਸਿੰਘ, ਇਹ ਤੁਹਾਡਾ ਖਾਨਦਾਨੀ ਪੇਸ਼ਾ ਹੈ, ਤੁਹਾਡੇ ਖੂਨ ਚ ਇਹ ਜਥੇਦਾਰਾਂ ਦੀ ਤੋਹੀਨ ਕਰਨੀ, ਬੇਇੱਜ਼ਤੀ ਕਰਨੀ, ਅਕਾਲ ਤਖਤ ਸਾਹਿਬ ਦਾ ਹੁਕਮ ਨਾ ਮੰਨਣਾ। ਤੂੰ ਕੀ ਹੈ? ਪਹਿਲਾਂ ਤੇਰੇ ਪਿਓ ਨੇ ਕੀ ਕੀਤਾ ਹੈ? ਤੇਰੇ ਪਿਓ ਨੇ ਕੀ ਕੀਤਾ ਸਰਦਾਰ ਸੁਖਬੀਰ ਸਿੰਘ? ਪ੍ਰਕਾਸ਼ ਸਿੰਘ ਬਾਦਲ ਨੇ ਕੀ ਕੀਤਾ ਹੈ? ਕੀ ਉਹਨੇ ਕਦੇ ਜਥੇਦਾਰਾਂ ਦੀ ਤੋਹੀਨ ਨਹੀਂ ਕੀਤੀ? ਤਿੰਨ ਤਿੰਨ ਜਥੇਦਾਰਾਂ ਨੂੰ ਆਪਣੀ ਕੋਠੀ ਬੁਲਾ ਕੇ ਕੀ ਉਹਨਾਂ ਦੀ ਤੋਹੀਨ ਨਹੀਂ? ਉਹ ਤੋਂ ਵੀ ਪਹਿਲਾਂ ਚਲੇ ਜਾਓ, ਪ੍ਰੋਫੈਸਰ ਮਨਜੀਤ ਸਿੰਘ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਉਹਨਾਂ ਦੀ ਤੋਹੀਨ ਨਹੀਂ ਕੀਤੀ ਤੇਰੇ ਪਿਓ ਨੇ? ਸਿੰਘ ਸਾਹਿਬ ਭਾਈ ਰਣਜੀਤ ਸਿੰਘ, ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਕੀ ਤੇਰੇ ਪਿਓ ਨੇ ਉਹਨਾਂ ਦੀ ਤੋਹੀਨ ਨਹੀਂ ਕੀਤੀ? ਅਨੇਕਾਂ ਜਥੇਦਾਰਾਂ ਦੀ ਤੇਰੇ ਪਿਓ ਨੇ ਤੋਹੀਨ ਕੀਤੀ ਹੈ, ਤੂੰ ਵੀ ਕੀਤੀ ਹੈ। ਇਹ ਤੁਹਾਡੇ ਖੂਨ 'ਚ ਹੈ ਜਥੇਦਾਰਾਂ ਦੀ ਤੋਹੀਨ ਕਰਨਾ, ਅਕਾਲ ਤਖਤ ਦੀ ਮਾਨ ਮਰਿਆਦਾ ਨੂੰ ਢਾਹ ਲਾਉਣੀ, ਇਹ ਤੁਹਾਡੇ ਖੂਨ 'ਚ ਹੈ। ਤੁਸੀਂ ਪੇਸ਼ਾਵਰ ਲੋਕ ਹੋ। ਤੂੰ ਬੋਲਦਾ, ਨਾਲੇ ਤੁਸੀਂ ਤਾਂ ਪੰਥਕ ਪਾਰਟੀ ਦੇ ਲੀਡਰ ਸੀ, ਅਕਾਲੀ ਲੀਡਰ ਸੀ। ਭਗਵੰਤ ਮਾਨ ਤਾਂ ਪੰਥਕ ਵੀ ਨਹੀਂ ਕਹਾਉਂਦਾ ਆਪਣੇ ਆਪ ਨੂੰ, ਉਹ ਤਾਂ ਮੋਨਾ ਕੋਨਾ ਹੈ। ਉਹਨੂੰ ਤੁਸੀਂ ਸ਼ਰਾਬੀ ਕਬਾਬੀ ਜੋ ਮਰਜ਼ੀ ਕਹੀ ਜਾਓ, ਉਹਨੂੰ ਤੁਸੀਂ ਜੋ ਮਰਜ਼ੀ ਕਹੀ ਜਾਓ, ਉਹ ਸਿੱਖ ਨਹੀਂ, ਉਹ ਪੂਰਾ ਸਿੱਖ ਨਹੀਂ। ਭਾਵੇਂ ਹਰਜੋਤ ਬੈਂਸ ਚਮਚੀ ਮਾਰਨ ਵੇਲੇ ਕਹਿ ਗਿਆ ਕਿ ਭਗਵੰਤ ਮਾਨ ਵਰਗਾ ਜੇ ਸਿੱਖ ਤੱਕ ਪੈਦਾ ਹੀ ਨਹੀਂ ਹੋਇਆ। ਜੇ ਇਹੋ ਜਿਹੇ ਸਿੱਖ ਪੈਦਾ ਹੋਣ ਲੱਗ ਗਏ, ਫਿਰ ਉਹ ਤੁਹਾਡੇ ਵਾਲਾ ਹਾਲ ਹੀ ਕਰਨਗੇ ਸੁਖਬੀਰ ਸਿੰਘ। ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਬਹਾਲ ਕਰਨੀ ਕਰ ਸਕਦੇ ਸੀ, ਤੈਨੂੰ ਮੁਬਾਰਕ ਮੌਕਾ ਮਿਲਿਆ ਸੀ ਓਏ ਸੁਖਬੀਰ ਸਿੰਘ। ਜੇ ਦੋ ਦਸੰਬਰ ਦੇ ਫੈਸਲੇ ਤੇ ਫੁੱਲ ਚੜਾ ਦਿੰਦਾ, ਤੂੰ ਅੱਜ ਇਹ ਗੱਲਾਂ ਕਹਿ ਸਕਦਾ ਸੀ ਵੀ ਹਾਂ, ਅਕਾਲ ਤਖਤ ਦੀ ਮਰਿਆਦਾ ਇਹਨੇ ਭੰਗ ਕੀਤੀ ਹੈ, ਜਥੇਦਾਰਾਂ ਦੀ ਤੋਹੀਨ ਕੀਤੀ ਹੈ। ਤੁਸੀਂ ਅਕਾਲ ਤਖਤ ਦੀ ਬੇਅਦਬੀ ਕੀਤੀ ਹੈ, ਤੁਸੀਂ ਜਥੇਦਾਰਾਂ ਦੀ ਬੇਅਦਬੀ ਕੀਤੀ ਹੈ, ਤੁਸੀਂ ਬੋਲਣ ਨੂੰ ਕੀ ਮਰਦੇ ਹੋ? ਓਏ ਛੱਜ ਤਾਂ ਬੋਲੇ, ਛਾਲਣੀ ਕੀ ਬੋਲੇ ਜਿਹਦੇ ਸੌ ਛੇਕ ਨੇ। ਕਦੇ ਆਪਣੇ ਪੀੜ੍ਹੀ ਥੱਲੇ ਵੀ ਸੋਟਾ ਮਾਰ ਲਿਆ ਕਰ। ਕਿੰਨੇ ਗੁਨਾਹ ਕੀਤੇ ਨੇ ਤੁਸੀਂ, ਤੁਸੀਂ ਪੰਥਕ ਗੱਲਾਂ ਕਰਦੇ ਹੋ, ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ ਇਹੀਆਂ ਜਿਹੀਆਂ ਗੱਲਾਂ ਕਰਦੇ ਨੂੰ। ਤੁਹਾਨੂੰ ਕੋਈ ਅਧਿਕਾਰ ਨਹੀਂ। ਤੁਸੀਂ ਅਕਾਲ ਤਖਤ ਦੇ ਭਗੌੜੇ ਹੋ, ਤੁਸੀਂ ਜਥੇਦਾਰਾਂ ਦੀ ਤੋਹੀਨ ਕਰਦੇ ਰਹੇ ਹੋ ਤੇ ਹੁਣ ਵੀ ਕਰ ਰਹੇ ਹੋ, ਹੁਣ ਵੀ ਕੋਈ ਕਸਰ ਨਹੀਂ ਛੱਡ ਰਹੇ। ਇਹਨੇ ਤਾਂ ਐਨੇ ਹੀ ਕਿਹਾ ਨਾ ਭਗਵੰਤ ਮਾਨ ਨੇ ਤਾਂ ਵੀ ਸਾਨੂੰ ਉਹ ਮਰਿਆਦਾ ਸਿਖਾਉਂਦੇ ਆ ਜਿਨ੍ਹਾਂ ਨੇ ਆਪ ਮਰਿਆਦਾ ਦੀ ਉਲੰਘਣਾ ਕੀਤੀ ਹੈ। ਤੇ ਤੂੰ, ਤੇਰਾ ਧਾਮੀ, ਤੇਰੀ ਕੋਰ ਕਮੇਟੀ, ਤੇਰੀ ਸ਼ੋਰ ਕਮੇਟੀ ਤੇ ਤੇਰੀ ਅੰਤਰਿਮ ਕਮੇਟੀ ਇਹ ਬੜਾ ਸਤਿਕਾਰ ਕਰਦੀ ਰਹੀ ਹੈ ਜਥੇਦਾਰਾਂ ਦਾ, ਕਦੇ ਲਾਹ ਦਿਓ ਕਦੇ ਹਟਾ ਦਿਓ। ਇਹਨਾਂ ਨੇ ਕਿਰਦਾਰ ਕੁਸ਼ੀ ਕੀਤੀ ਹੈ ਗਿਆਨੀ ਹਰਪ੍ਰੀਤ ਸਿੰਘ ਦੀ। ਇਹਨਾਂ ਨੇ ਅਯੋਗ ਕਰਾਰ ਦਿੱਤਾ ਇਹਨਾਂ ਨੂੰ, ਸ੍ਰੀ ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ ਨੂੰ ਤੇ ਗ੍ਰੰਥੀ ਨੂੰ, gianiraghbirsingh ਤੇ ਸੁਲਤਾਨ ਸਿੰਘ ਨੂੰ। ਇਹ ਬੇਅਦਬੀ ਨਹੀਂ? ਓਏ ਸ਼ਰਮ ਕਰੋ ਓਏ। ਓਏ ਸੁਖਬੀਰ, ਆਪਣੀ ਚੋਂਚ ਬੰਦ ਰੱਖ, ਤੈਨੂੰ ਬੋਲਣ ਦਾ ਕੋਈ ਅਧਿਕਾਰ ਨਹੀਂ। ਤੂੰ ਕੌਮ ਮੂਹਰੇ ਕੀ ਸਿਰ ਚੱਕ ਸਕਦਾ ਹੈ? ਤੂੰ ਕਿਹੜਾ ਪੰਥਕ ਹੈ? ਕਿੱਥੇ ਹੈ ਤੇਰੀ ਕਿਰਪਾਨ? ਸ਼ਰਮ ਕਰ। ਸਤਿ ਸ਼੍ਰੀ ਅਕਾਲ।
dard e - qaum dard e - qaum
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ dard e - qaum ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।